ਅੱਜ ਤੋਂ ਤਿੰਨ ਨਵੇਂ ਅਪਰਾਧਿਕ ਕਾਨੂੰਨ ਲਾਗੂ ਹੋ ਗਏ ਹਨ। ਭਾਰਤੀ ਨਿਆਂ ਸੰਹਿਤਾ ਤਹਿਤ ਰਾਸ਼ਟਰੀ ਰਾਜਧਾਨੀ ਦਿੱਲੀ ਦੇ ਕਮਲਾ ਮਾਰਕੀਟ ਥਾਣੇ ਦੇ ਵਿੱਚ FIR ਦਰਜ ਕੀਤੀ ਗਈ ਹੈ। ਨਵੀਂ ਪੀਨਲ ਕੋਡ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਇਹ ਕਾਰਵਾਈ ਸੜਕ ਵਿਕਰੇਤਾ ਦੇ ਖਿਲਾਫ ਹੈ ਜਿਹੜੀ ਉਹ ਕੀਤੀ ਗਈ ਸੀ। ਤੇ ਸੂਤਰਾਂ ਦੇ ਅਨੁਸਾਰ ਪਹਿਲੀ FIR ਭਾਰਤੀ ਨਿਆਂ ਸੰਹਿਤਾ ਦੀ ਧਾਰਾ 223 ਦੇ ਤਹਿਤ ਕਮਲਾ ਮਾਰਕੀਟ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕੀਤੀ ਗਈ ਸੀ। ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਫੁੱਟ ਓਵਰ ਬ੍ਰਿਜ ਦੇ ਹੇਠਾਂ ਵਿਘਨ ਪਾਉਣ ਅਤੇ ਸਮਾਨ ਵੇਚਣ ਦੇ ਦੋਸ਼ ਦੇ ਵਿੱਚ ਭਾਰਤੀ ਨਿਆਂ ਸੰਹਿਤਾ ਦੀ ਧਾਰਾ 285 ਦੇ ਤਹਿਤ ਇੱਕ ਸਟਰੀਟ ਵਿਕਰੇਤਾ ਦੇ ਖਿਲਾਫ ਹੈ ਜਿਹੜਾ ਮਾਮਲਾ ਦਰਜ ਕੀਤਾ ਗਿਆ। ਦਰਜ ਕੀਤੀ ਗਈ FIR ਦੇ ਮੁਤਾਬਿਕ ਮੁਲਜ਼ਮ ਦੀ ਜਿਹੜੀ ਪਹਿਚਾਣ ਹੈ ਉਹ ਪੰਕਜ ਕੁਮਾਰ ਵਾਸੀ ਬਾਹਰ ਬਿਹਾਰ ਵਜੋਂ ਹੋਈ ਹੈ ਅਤੇ ਪੁਲਿਸ ਨੇ ਜਿਹੜੀ ਹੈ FIR ਦੇ ਵਿੱਚ ਕਿਹਾ ਕਿ ਮੁਲਜ਼ਮ ਮੁੱਖ ਸੜਕ ਦੇ ਨੇੜੇ ਇੱਕ ਗੱਡੀ ਦੇ ਵਿੱਚ ਤੰਬਾਕੂ ਅਤੇ ਪਾਣੀ ਵੇਚ ਰਿਹਾ ਸੀ, ਜਿਸ ਕਾਰਨ ਹੈ ਜਿਹੜੀ ਹੈ ਰਾਹਗੀਰ ਹੈ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਅਤੇ ਭਾਰਤੀ ਅਪਰਾਧਿਕ ਨਿਆਂ ਪ੍ਰਣਾਲੀ 'ਚ ਵੱਡੇ ਪੱਧਰ ਤੇ ਤਬਦੀਲੀਆਂ ਆਉਣ ਤੇ ਅੰਗਰੇਜ਼ਾਂ ਦੇ ਜ਼ਮਾਨੇ ਦੇ ਵਿੱਚ ਕਾਨੂੰਨਾਂ ਨੂੰ ਖਤਮ ਕਰਦੇ ਹੋਏ ਸੋਮਵਾਰ ਤੋਂ ਪੂਰੇ ਦੇਸ਼ ਦੇ ਵਿੱਚ ਤਿੰਨ ਨਵੇਂ ਅਪਰਾਧਿਕ ਜਿਹੜੇ ਕਾਨੂੰਨ ਨੇ ਉਹ ਲਾਗੂ ਹੋ ਜਾਣਗੇ। Indian Judicial Code, Indian Civil Defence Code, Indian Evidence Act British ਯੁੱਗ ਦੇ ਅਤੇ Indian Penal Code, Code of Criminal Procedure ਅਤੇ ਇੰਡੀਅਨ ਐਵੀਡੈਂਸ ਐਕਟ ਦੀ ਥਾਂ ਨਵੇਂ ਥਾਂ ਲੈਣਗੇ। ਤੇ ਇੱਕ ਨਵੇਂ ਕਾਨੂੰਨ ਇੱਕ ਆਧੁਨਿਕ ਨਿਆਂ ਪ੍ਰਣਾਲੀ ਦੀ ਸਥਾਪਨਾ ਜਿਹੜੀ ਉਹ ਕਰਨਗੇ, ਜਿਸ ਵਿੱਚ ਜ਼ੀਰੋ FIR, police ਦੇ ਕੋਲ ਆਨਲਾਈਨ ਸ਼ਿਕਾਇਤ ਦਾਇਰ ਕਰਨਾ, ਇਲੈਕਟ੍ਰੋਨਿਕ ਸਾਧਨ ਜਿਵੇਂ SMS, mobile phone ਤੇ ਸੰਦੇਸ਼ ਭੇਜਣਾ ਤੇ ਸੰਮਣ ਭੇਜਣਾ ਅਤੇ ਘਿਨੌਣੇ ਅਪਰਾਧਾਂ ਵਾਲੀ ਥਾਂ ਦੀ ਜਿਹੜੀ ਲਾਜ਼ਮੀ ਵੀਡੀਓਗ੍ਰਾਫੀ ਵਰਗੇ ਜਿਹੜੇ ਆ ਉਪਬੰਧ ਸ਼ਾਮਲ ਹੋਣਗੇ।